ਰਾਵੀ ਦਰਿਆ ਦੇ ਹੜ੍ਹਾਂ ਨੇ ਸਰਹੱਦ ਨਾਲ ਵਸਦੇ ਪਿੰਡ ਰੱਤੜ ਛੱਤੜ ਵਿੱਚ ਐਸੀ ਤਬਾਹੀ ਮਚਾਈ ਹੈ ਕਿ ਜਿਸ ਨੇ ਲੋਕਾਂ ਦੇ ਸੁਪਨੇ ਮਿੱਟੀ ਦੇ ਵਿੱਚ ਮਿਲਾ ਦਿੱਤੇ ਨੇ। ਤੁਸੀਂ ਬੰਨ੍ਹ ਦੋ ਥਾਵਾਂ ਤੋਂ ਟੁੱਟਣ ਕਾਰਨ ਦਰਜਨਾਂ ਘਰ ਢਹਿ ਗਏ ਨੇ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਅਤੇ ਲੋਕਾਂ ਦਾ ਸਾਲਾਂ ਦੀ ਕਮਾਈ ਪਲ ਦੇ ਵਿੱਚ ਖਤਮ ਹੋ ਗਈ। ਪਰ ਇਸ ਤਬਾਹੀ ਦੀ ਸਭ ਤੋਂ ਦਰਦਨਾਕ ਕਹਾਣੀ ਜੋ ਹੈ ਪਿੰਡ ਦੇ ਗ੍ਰੰਥੀ ਸੁਖਦੇਵ ਸਿੰਘ ਦੀ ਹੈ, ਜੋ ਕਿ ਬਚਪਨ ਤੋਂ ਹੀ ਪੋਲੀਓ ਦਾ ਸ਼ਿਕਾਰ ਹੈ। ਹੜ੍ਹ ਦੀਆਂ ਲਹਿਰਾਂ ਨੇ ਉਸ ਦਾ ਸਾਰਾ ਘਰ ਢੇਰ ਕਰ ਦਿੱਤਾ ਅਤੇ ਸਾਰਾ ਸਾਮਾਨ ਮੀਂਹ ਹੇਠਾਂ ਖਰਾਬ ਹੋ ਰਿਹਾ। ਇੱਕ ਅੰਗਹੀਨ ਵਿਅਕਤੀ ਜਿਸ ਦਾ ਸਹਾਰਾ ਉਸ ਦਾ ਘਰ ਸੀ, ਅੱਜ ਬਿਨਾਂ ਸਹਾਰੇ ਦੇ ਖੜਾ ਹੈ, ਪਰ ਸਰਕਾਰਾਂ ਤੇ ਪ੍ਰਸ਼ਾਸਨਾਂ ਦੀ ਉਸ ਵੱਲ ਹਾਲੇ ਤੱਕ ਨਜ਼ਰ ਨਹੀਂ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦ ਤੱਕ ਮਦਦ ਨਹੀਂ ਮਿਲਦੀ, ਉਹਨਾਂ ਦੇ ਜ਼ਖਮ ਹੋਰ ਵੀ ਡੂੰਘੇ ਹੁੰਦੇ ਜਾਣਗੇ। ਸਰਹੱਦ ਦੇ ਲੋਕ ਅੱਜ ਵੀ ਸਰਕਾਰਾਂ ਤੋਂ ਉਮੀਦਾਂ ਭਰੀਆਂ ਅੱਖਾਂ ਨਾਲ ਤੱਕ ਰਹੇ ਨੇ, ਪਰ ਹਾਲੇ ਤੱਕ ਹਾਲਾਤ ਦੱਸ ਰਹੇ ਨੇ ਕਿ ਕਿਸੇ ਦੀ ਸਰਕਾਰਾਂ ਵੱਲੋਂ ਮਦਦ ਕਰਨਾ ਇੰਨੀ ਆਸਾਨ ਨਹੀਂ ਦਿਖ ਰਹੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਗੁਰਦਾਸਪੁਰ।
ਮੇਰਾ ਨਾਮ ਸੁਖਦੇਵ ਸਿੰਘ ਆ। ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਆ, ਸੇਵਾ ਕਰਦਾ ਵਾਂ ਆਪਣੇ ਗੁਰਦੁਆਰਾ ਸਾਹਿਬ ਪਿੰਡ 'ਚ ਹੀ, ਨਗਰ 'ਚ ਹੀ।
ਜੀ।
ਹਾਂਜੀ।
ਕੀ ਨੁਕਸਾਨ ਹੋਇਆ?
ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਰੁੜ ਰੜ ਗਿਆ, ਭਿੱਜ ਭੁੱਜ ਗਿਆ ਸਭ ਕੁਝ ਹੀ। ਤੇ ਇਹ ਵੀ ਕੰਧਾਂ ਪਾੜ ਗਈਆਂ ਇਹਨਾਂ ਦੀਆਂ, ਥੱਲਿਓਂ ਬਹਿ ਗਈਆਂ ਨੀਆਂ, ਥੱਲੇ ਤਰੇੜਾਂ ਪੈ ਗਈਆਂ ਇੱਦਾਂ। ਤੇ ਦੂਜਾ ਅਸੀਂ ਹੁਣ ਕਿਸੇ ਦੇ ਘਰ ਰਹਿਣ ਡੇ ਆ, ਆਪਣੇ ਸਾਡੇ ਚਾਚੇ ਦਾ ਘਰ ਇੱਧਰ ਲਾਗੇ, ਉੱਧਰ ਰਹਿਣ ਡੇ ਆ। ਉੱਥੇ ਹੀ ਦੂਜਾ ਉਹਨਾਂ ਵੱਲੋਂ ਹੀ ਸਾਰਾ ਰੋਟੀ ਪਾਣੀ ਚੱਲਣ ਡਿਆ ਹਜੇ ਤੇ।
ਤੇ ਘਰ ਢੱਠ ਗਿਆ?
ਘਰ ਢੱਠ ਗਿਆ ਸਾਰਾ, ਤੁਹਾਡੇ ਸਾਹਮਣੇ ਸਮਾਨ ਵੀ ਰੁੜ ਰੜ ਗਿਆ, ਕੋਈ ਭਿੱਜ ਗਿਆ, ਇੱਦਾਂ ਹੀ ਸਾਰਾ ਖਰਾਬ ਹੋ ਗਿਆ।
ਤੇ ਕੋਈ ਸੰਸਥਾ ਕੋਈ ਮਦਦ ਕਰਨ ਆਈ ਕੋਈ ਸਰਕਾਰ?
ਸੰਸਥਾ ਵੱਲੋਂ ਆਉਂਦੇ ਤਾਂ ਸਹੀ, ਪਰ ਹਜੇ ਇਸ ਤਰ੍ਹਾਂ ਹੀ ਉਹ ਕਰਕੇ ਸਰਵਾ ਚੱਲ ਜਾਂਦੇ ਨੇ। ਹਾਂਜੀ।
ਕੋਈ ਮਦਦ ਨਹੀਂ ਕੀਤੀ ਲੱਗੇ?
ਨਹੀਂ ਨਹੀਂ, ਹਜੇ ਮਦਦ ਨਹੀਂ, ਇਸ ਤਰ੍ਹਾਂ ਹੀ ਸਰਵਾ ਆਉਂਦੇ ਨੇ ਕਰਨ, ਫਿਰ ਚੱਲ ਜਾਂਦੇ ਨੇ। ਪਰ ਇਹ ਮਦਦ ਵੀ ਕਾਹਦੀ, ਉਹ ਤੋਂ ਤਾਂ ਬੱਦਲ ਹੀ ਨਹੀਂ ਹਟਣ ਡਿਆ, ਕੀ ਹੈ।
ਕਿਸੇ ਸੰਸਥਾ ਵੱਲੋਂ ਕਿਹਾ ਗਿਆ ਤੁਹਾਡਾ ਘਰ ਬਣਾ ਕੇ ਦੇਵਾਂਗੇ?
ਹਾਂਜੀ।
ਕਿਸੇ ਸੰਸਥਾ ਵੱਲੋਂ ਸੇਵਾ ਕੀਤੀ, ਤੁਹਾਡਾ ਘਰ ਬਣਾ ਕੇ ਦੇਵਾਂਗੇ?
ਆਉਂਦੇ ਤਾਂ ਸਾਰੇ ਨੇ, ਕਹਿੰਦੇ ਇਹੋ ਗੱਲ ਹੀ ਨੇ ਵੀ ਬਣਾਵਾਂਗੇ, ਪਰ ਹੁਣ ਬਾਰਿਸ਼ ਬੁਰਸ਼ ਵੀ ਹਟੇ ਤੇ ਫੇਰ ਹੀ ਆ। ਆਹ ਚੱਕਰ।
ਮੇਰਾ ਨਾਮ ਬਲਦੇਵ ਸਿੰਘ ਜੇ, ਪਿੰਡ ਰੱਤੜ ਛੱਤੜ ਦੇ ਵਿੱਚ ਖੜੇ ਆ। ਗੁਰੂ ਘਰ ਦਾ ਇਹ ਜਿਹੜਾ ਗ੍ਰੰਥੀ ਆ, ਉਹਦੇ ਘਰ ਖੜੇ ਆ ਤੇ ਦੇ 4:30 ਵਜੇ ਦੇ ਕਰੀਬ ਇਹ ਪਾਣੀ ਆਇਆ। ਬਾਬਾ ਜੀ ਚਲ ਗਏ ਨੇ ਗੁਰਦੁਆਰਾ ਸਾਹਿਬ। ਜਦੋਂ ਗੁਰਦੁਆਰਾ ਸਾਹਿਬ ਗਏ ਆ ਤੇ ਅਸੀਂ ਇਥੋਂ ਆਖਿਆ, ਬਾਬਾ ਜੀ ਅਨਾਊਂਸਮੈਂਟ ਕਰ ਦਿਓ ਵੀ ਉੱਤੋਂ ਦੀ ਪਾਣੀ ਵਗਣ ਡਿਆ। ਬਾਬਾ ਜੀ ਉਧਰ ਚਲ ਗਏ ਨੇ। ਬਾਬਾ ਜੀ ਵਿਚਾਰੇ ਉਧਰ ਚਲ ਗਏ। ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਉਹਨਾਂ ਦੇ ਘਰ ਦੇ ਸੀਗੇ। ਤੇ ਇਹ ਜਦੋਂ ਉੱਥੇ ਗੁਰਦੁਆਰਾ ਸਾਹਿਬ ਗਏ ਨੇ, ਇਹਨਾਂ ਦੇ ਮਗਰੋਂ ਯਕਦਮ ਹੀ ਪਾਣੀ ਆਇਆ, ਘਰ ਦੀ ਸਾਰੀ ਬਰਬਾਦੀ, ਸਮਾਨ ਸਿਲੰਡਰਾਂ ਤੱਕ, ਇਹਨਾਂ ਦੀਆਂ ਕੜਛੀਆਂ, ਜੋ ਚੀਜ਼ ਚਮਚੇ ਤੋਂ ਲੈ ਕੇ ਰੁੜ ਗਿਆ, ਕੋਈ ਨਹੀਂ, ਕੋਈ ਚੀਜ਼ ਨਹੀਂ। ਸੰਸਥਾ ਆਉਂਦੀਆਂ ਨੇ, ਉਹ ਭਰੋਸਾ ਦੇ ਕੇ ਚਲ ਜਾਂਦੀਆਂ ਨੇ। ਤੇ ਇਹਨਾਂ ਦਾ ਵੇਖ ਲਓ ਵੀ ਸਾਰਾ ਬਿਸਤਰੇ, ਕੋਈ ਚੀਜ਼ ਨਹੀਂ ਰਹੀ ਜਿਹੜੀ ਇਹਨਾਂ ਦੇ ਘਰ 'ਚ ਹੈਗੀ ਇਸ ਟਾਈਮ, ਸਭ ਰੁੜ ਗਈਆਂ ਨੇ। ਤੇ ਇਸ ਟਾਈਮ ਅਸੀਂ ਇਹੋ ਹੀ ਕਹਿੰਦੇ ਆ ਵੀ ਬਾਬਾ ਜੀ ਦੀ ਮਦਦ ਕੀਤੀ ਜਾਵੇ ਵੀ ਗੁਰੂ ਘਰ ਦਾ ਵਜ਼ੀਰਾ।
ਪਾੜ ਕਹਿੰਦੇ ਪੱਟ ਤਾਂ ਹੋਇਆ।
ਧੁੱਸੀ ਦਾ ਸਾਰਾ ਪੰਜ ਜਗ੍ਹਾ ਤੋਂ ਪਾੜ ਪੈ ਗਿਆ। ਸਭ ਤੋਂ ਪਹਿਲਾਂ ਬਾਬਾ ਜੀ ਦੇ ਘਰ ਤੋਂ ਹੀ ਪਾੜ ਪਿਆ ਆ, ਬਾਅਦ ਵਿੱਚ ਪਏ ਨੇ ਦੂਜੇ ਪਾੜ। ਪਹਿਲਾਂ ਬਾਬਾ ਜੀ ਦੇ ਘਰ ਦੇ ਸਾਹਮਣੇ ਹੀ ਇਹ ਪਾੜ ਪਿਆ। ਜਦੋਂ ਪਾੜ ਪਿਆ ਤੇ ਬਾਬਾ ਜੀ ਦਾ ਸਾਰਾ ਘਰ ਹੀ ਲੈ ਗਿਆ ਰੋੜ੍ਹ ਕੇ, ਤੇ ਪੰਜ ਚਾਰ ਜਗ੍ਹਾ ਤੋਂ ਪਾੜ ਪਿਆ। ਅਸੀਂ ਤੇ ਇਹੋ ਹੀ ਆਹਨੇ ਆ ਵੀ ਬਾਬਾ ਜੀ ਦਾ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਵੀ ਇਹਦਾ ਘਰ ਬਣ ਸਕੇ ਤੇ ਇਹ ਦੁਬਾਰੇ ਫੇਰ ਆਪਣਾ ਗੁਰੂ ਘਰ ਦੀ ਸੇਵਾ ਕਰਨ। ਤੇ ਅਸੀਂ ਤੇ ਇਹੀ ਗੱਲ ਆਹਨੇ ਆ ਵੀ ਜ਼ਿਆਦਾ ਤੋਂ ਜ਼ਿਆਦਾ ਇਹਦੀ ਮਦਦ ਕੀਤੀ ਜਾਵੇ। ਆਉਂਦੀਆਂ ਸੰਸਥਾ ਭਰੋਸਾ ਦੇ ਕੇ ਚਲ ਜਾਂਦੀਆਂ, ਅਜੇ ਤੱਕ ਤੇ ਇਹੋ ਹੀ ਭਰੋਸਾ ਹੀ, ਭਰੋਸੇ ਸਿਰ ਤੇ ਹੀ ਆ। ਤੇ ਇੱਕ ਬਾਬਾ ਜੀ ਅੰਗਹੀਣ ਨੇ, ਜਿਨ੍ਹਾਂ ਕੋਲ ਤੁਰਿਆ ਵੀ ਨਹੀਂ ਜਾਂਦਾ, ਤੇ ਵਿਚਾਰੇ ਇੱਕ ਲੱਤ ਤੇ ਹੀ ਹੱਥ ਪਾ ਕੇ ਤੁਰਦੇ ਨੇ, ਖੜਾ ਨਹੀਂ ਜ਼ਿਆਦਾ ਚਿਰ ਹੋ ਸਕਦੇ ਬਾਬਾ ਜੀ। ਤੇ ਇਹਨਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਆ। ਅਸੀਂ ਤੇ ਇਹੋ ਹੀ ਵੀ ਰਿਕੁਐਸਟ ਕਰਦੇ ਹਾਂ ਸਰਕਾਰਾਂ ਅੱਗੇ, ਕਈ ਸੰਸਥਾ ਅੱਗੇ ਵੀ ਜਿਹੜਾ ਇਹਦਾ ਬਾਬਾ ਜੀ ਦਾ ਘਰ ਬਣਾ ਕੇ ਦਿੱਤਾ ਜਾਵੇ। ਇੰਨਾ ਹੀ ਬਹੁਤ ਅਸੀਂ ਧੰਨਵਾਦ ਕਰਾਂਗੇ ਵੀ ਸਰਕਾਰਾਂ ਦਾ, ਸੰਸਥਾ ਦਾ, ਵੀ ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾਵੇ। ਇਹ ਦੁਬਾਰ ਤੋਂ ਫੇਰ ਵਿਚਾਰੇ ਬਾਬਾ ਜੀ ਆਪਣੀ ਸੇਵਾ ਦੇ ਵਿੱਚ ਲੱਗ ਜਾਣ।